ਲਓ ਜੀ, ਅਸੀਂ ਜਾ ਰਹੇ ਹਾਂ ਨਗਰ ਕੀਰਤਨ ਦੇ। ਵਾਹਿਗੁਰੂ, ਅਸੀਂ ਜਾ ਰਹੇ ਹਾਂ ਨਗਰ ਕੀਰਤਨ ਦੇਖਣ, ਖੁਸਰੋਪੁਰ ਤੋਂ ਆ ਰਿਹਾ ਕੋਟਲੇ ਹੀਰਾਂ। ਹਾਂਜੀ, ਜਾ ਰਹੇ ਹਾਂ ਨਗਰ ਕੀਰਤਨ ਦੇਖਣ। ਕਿਉਂ? ਇਹ ਆ ਰਿਹਾ ਨਗਰ ਕੀਰਤਨ ਖੁਸਰੋਪੁਰ ਤੋਂ, ਠੀਕ ਹੈ ਨਾ? ਕਲਾਰਾਂ, ਤਲਵੰਡੀ ਮਾਧੋ, ਕੋਟਲੇ ਆਪਣੇ ਪਿੰਡੋਂ ਹੋ ਕੇ ਜਾ ਰਿਹਾ ਇਹ। ਕਿੱਥੇ ਜਾ ਰਿਹਾ ਓਏ? ਬਸ ਤੈਨੂੰ ਨਹੀਂ ਪਤਾ। ਚੱਲ, ਹੁਣੇ ਪਤਾ ਲੱਗ ਜੂਗਾ। ਸਫਾਈ ਕਰ, ਸਫਾਈ, ਨਗਰ ਕੀਰਤਨ ਆ ਰਿਹਾ ਵਾ।
ਅਰੇ ਕੀਤੀ ਨਹੀਂ, ਦੇਖ।
ਔਰ ਉਸਤਾਦ ਜੀ। ਵਾਹਿਗੁਰੂ, ਕੀ ਹਾਲ ਚਾਲ ਹੈ? ਸਹੀ ਹੈ।
ਅਸੀਂ ਤਾਂ ਸਵੇਰ ਦੇ 7 ਵਜੇ ਦੇ ਲੱਗੇ ਆ।
ਵਾਹ ਬਈ ਵਾਹ।
7 ਵਜੇ ਪ੍ਰਸ਼ਾਦ ਵੀ ਲਿਆਂਦਾ ਸੀ ਨਾ।
ਸਹੀ ਹੈ। ਚੱਲ ਮੈਂ ਕਿਹਾ ਸਕੂਟਰੀ ਵੈਸੇ ਇੱਥੇ ਵੀ ਧੋ ਸਕਦੇ ਆ।
ਕੀ?
ਸਕੂਟਰੀ ਧੋਣੀ ਸੀ ਯਾਰ। ਨਹੀਂ ਨਹੀਂ, ਧੋਣੀ ਆ ਭਰਾਵਾ।
ਯਾਰ ਖੂਹ ਤੇ ਚੱਲਦੇ ਤੇ ਖੂਹ ਤੇ ਧੋਨੇ ਆ।
ਪੰਪ ਨਾਲ ਧੋਣੀ ਜੇ, ਬਾਹਲਾ ਕੰਮ ਖਰਾਬ ਹੋਇਆ। ਵਾਹਿਗੁਰੂ ਜੀ ਕੀ ਐਮੋ।
ਆਪਣੇ ਖੂਹ ਤੇ ਪਿਆ ਦਾ।
ਪੰਪ ਉਹਦਾ ਤਾਂ ਇੱਥੇ ਵੀ ਹੈਗਾ ਵੈਸੇ ਤਾਂ, ਪਰ ਇੱਥੇ ਗੱਡੀ ਖੜੀ ਆ, ਨਹੀਂ ਤਾਂ ਮੈਂ ਇੱਥੇ ਰਗੜ ਦੇਣੀ ਸੀ। ਉਦੋਂ ਮੈਂ ਇੱਥੇ ਧੋ ਲੈਣਾ ਹੁੰਦਾ। ਚਲੋ ਜੀ। ਨਹੀਂ, ਪੰਪ ਤੇ ਵੀ ਬਹੁਤ ਜ਼ਬਰਦਸਤ ਹੈ ਨਾ ਕੋਈ ਜਿਹੜਾ।
ਯਾਰ ਮੰਗਾਈਏ, ਮੈਂ ਕਹਿੰਦਾ ਇੱਕ ਮੈਨੂੰ ਰੱਖਣਾ ਹੋਵੇ।
ਰਮਨੀ, ਕੀ ਹਾਲ ਹੈ? ਤੈਨੂੰ ਮੈਂ ਕਿਹਾ ਖੁਸਰੋਪੁਰ ਤੋਂ ਕਿੱਧਰ ਨੂੰ ਜਾਣਾ ਵਾ ਹੁਣ? ਫਾਈਨਲ ਡੈਸਟੀਨੇਸ਼ਨ ਕੀ ਆ?
ਇਧਰੋਂ ਸਿੱਧਾ।
ਸਿੱਧਾ ਕਿੱਥੇ? ਫਾਈਨਲ ਕੀ, ਲਾਸਟ ਜਗ੍ਹਾ? ਲੈ ਪਤਾ। ਸੁਲਤਾਨਪੁਰ ਜਾਣਾ ਵਾ। ਨਾ, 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 ਨਾ। ਲਓ ਜੀ, ਪਿੰਡ ਦੀਆਂ ਬੀਬੀਆਂ ਬੈਠੀਆਂ ਨੇ। ਸਹੀ ਆ। ਇਹ ਸਾਡਾ ਗਵਾਂਢੀ ਆ।
ਲੁਧਿਆਣੇ ਸੇ ਆਇਆ ਹੈ।
ਸਿਰੇ ਦੀ ਚਵਲ ਤੁਹਾਡਾ ਗਵਾਂਢੀ ਸੀ।
ਹੁਣ ਮੈਂ ਕੀ, ਪਹਿਲੀ ਗੱਡੀ ਆ ਗਈ ਆ। ਹੈਂ?
ਆਉਂਦੀ ਆਵਾਜ਼ ਜੀ।
ਬਸ ਪਹਿਲੀ ਗੱਡੀ ਆ ਗਈ ਬਸ। ਲਓ ਜੀ। ਕਾਹਦੇ ਸਟਿੱਕਰ ਜਿਹੇ ਆ? ਓ ਵਾਹਿਗੁਰੂ। ਓ ਅੱਛਾ, ਅੱਛਾ।
ਲਾਈਵ ਵਾਲੇ ਆ?
ਦੇਖ ਲਓ ਬਈ, ਜਿਨ੍ਹਾਂ ਨੇ ਜਹਾਜ਼ ਤੋਂ ਵਰਖਾ ਕਰਵਾਉਣੀ ਆ।
ਅੱਛਾ।
ਪੈਰਾਸ਼ੂਟ ਰਾਹੀਂ ਵਰਖਾ ਕਰਾਉਣੀ ਆ ਫੁੱਲਾਂ ਦੀ।
ਐਂਡ ਤੇ
ਇਹਦਾ ਸਰੋਪਾ ਪਾਉਣਾ ਪੈਣਾ ਨਾਲ ਇਹਨਾਂ ਦੇ।
ਚੱਲ ਬਈ
ਲੈਣਾ ਪੈਣਾ।
ਦੱਸ।
ਨਾਲ ਕਲਸੀ ਨੂੰ ਲੈਣਾ ਪੈਣਾ ਫਿਰ।
ਪਹਿਲਾਂ ਤਾਂ ਕਲਸੀ ਤੋਂ ਸ਼ੁਰੂ ਹੋਣਾ ਹੈਗਾ।
ਵਾਹ ਬਈ ਵਾਹ, ਵਾਹਿਗੁਰੂ।
ਫਿਰ ਮੂੰਹ ਖੋਲਦੇ ਸਾਰੇ ਮੁੰਡੇ ਦੇ ਮੌਕੇ ਤੇ ਗੰਢਾਂ ਖੋਲਣੀਆਂ।
ਹਾਂ, ਸਹੀ ਗੱਲ ਆ। ਚੱਕ ਵੀ ਖੋਲ ਦੇ।
ਯਾਰ ਗੰਢਾਂ ਵੀ ਦੂਜੇ ਤਰ੍ਹਾਂ ਮੈਂ ਦਿੱਤੀਆਂ।
ਹੈਂ?
ਮੈਂ ਹੀ ਦਿੱਤੀਆਂ। ਖੋਲੀਆਂ
ਲੋ, ਸੰਗਤਾਂ ਤੁਰੀਆਂ ਆਉਂਦੀਆਂ ਨੇ ਹੌਲੀ ਹੌਲੀ। ਕੀ ਹਿਸਾਬ ਕਿਤਾਬ ਹੁੰਦਾ ਬਈ ਖਰਚਾ ਇਹਦਾ? ਅੱਛਾ।
ਤੂੰ ਮਾਮਾ, ਤੇਰਾ ਵੀ ਸਰਿਆ ਪਿਆ ਕਿਤੇ।
ਕੋਈ ਨੀ, ਕੋਈ ਜੀਆਂ ਨੇ। ਨਗਰ ਕੀਰਤਨ ਵੀ ਆ ਗਿਆ, ਲੱਕੀ ਮਹਾਸ਼ੇ ਵੀ ਪਹੁੰਚ ਗਿਆ। ਤੈਨੂੰ ਭੁੱਖ ਲੱਗੀ ਸੀ, ਇਹਨੂੰ ਵਿੱਚੋਂ ਚੱਕ ਕੇ ਲਿਆਇਆ। ਆਹ ਸਾਡਾ ਗਵਾਂਢੀ ਆ। ਮੈਂ ਬਾਰ-ਬਾਰ ਦੱਸਣਾ ਤਾਂ ਵਾ ਕਿ ਪਤਾ ਲੱਗਦਾ ਰਵੇ। ਤੇ ਬਾਬਾ ਜੀ ਵੀ ਆ ਗਏ।
ਕੋਈ ਨਹੀਂ ਆ।
ਆ ਤੈਨੂੰ ਕੇਲੇ ਖਵਾਉਣੇ ਆ। ਖੇਸਵਾ ਖਾਂਦੇ ਨੇ, ਕੇਲੇ ਖਾਓ।
ਭਾਈ ਗੁਰਨਾਮ ਨਹੀਂ ਆਇਆ? ਉਹ ਕਿਹੜਾ ਕਿਸੇ ਦਾ ਕੋਈ ਖਾਣ ਆਉਂਦੇ ਹੁੰਦੇ ਆ, ਸਗੋਂ ਦੇਣ ਆਉਣਾ। ਮਹਾਰਾਜ ਨੇ ਆਪਾਂ ਨੂੰ ਦੇਣਾ।
ਹੁਣ ਬਣਾਉਣੇ ਵਾਹਿਗੁਰੂ। ਲਓ ਜੀ ਵਾਹਿਗੁਰੂ, ਨਗਰ ਕੀਰਤਨ ਪਹੁੰਚਦਾ ਹੋਇਆ।
ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਚਲੋ ਚਲੋ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਸੀਚੇਵਾਲ ਕੁਟੀਆ ਬਾਬਾ ਸੁਖਜੀਤ ਸਿੰਘ ਜੀ, ਬਾਬਾ ਸੁਖਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਜੋ ਸਰੂਪ ਦੇ ਨਾਲ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ, ਪੰਜਾਂ ਪਿਆਰਿਆਂ ਨੂੰ, ਪੰਜਾਂ ਸਾਹਿਬਾਨਾਂ ਨੂੰ। ਬੋਲੇ ਸੋ ਨਿਹਾਲ। ਸੰਗਤਾਂ ਦੇ ਵੱਲੋਂ ਨਵਾਜ਼ਿਆ ਗਿਆ ਹੈ, ਸਨਮਾਨ ਕੀਤਾ ਗਿਆ ਹੈ। ਸਤਿਗੁਰੂ ਦੀ ਕਿਰਪਾ ਕਰਨ। ਸਤਿ ਸ੍ਰੀ ਅਕਾਲ। ਸੋ ਸਾਧ ਸੰਗਤ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਾਬਾ ਸੁਖਜੀਤ ਸਿੰਘ ਜੀ, ਨਿਰਮਲ ਕੁਟੀਆ ਸੀਚੇਵਾਲ, ਸਾਰੀ ਸੰਗਤ ਦਾ। ਸੋ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਕੀਤੀਆਂ ਸੇਵਾਵਾਂ ਫਲ ਪਾਉਣ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਸੋ ਅਗਲੇ ਪੜਾਅ ਦੇ ਵੱਲ ਆਪਾਂ ਚਾਲੂ ਕਰਨਾ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਨਗਰ ਸੰਗਤ ਦੇ ਵੱਲੋਂ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਉਹ ਟਾਈਮ ਤੋਂ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ। ਸੋ ਜਿਨ੍ਹਾਂ ਨੇ ਇਹ ਸਮਾਂ ਸੰਗਤਾਂ ਨੂੰ ਬਖਸ਼ਿਸ਼ ਕੀਤਾ ਹੈ। ਆਓ ਜੀ, ਅਗਲੇ ਪੜਾਅ ਦੇ ਵੱਲ ਆਪਾਂ ਚਾਲੂ ਕੋਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਤੇ ਕੋਟਲਾ ਹੋਣਾ ਸਾਰੀ ਸੰਗਤ ਦਾ ਨਰਮ ਕੁਟੀਆ ਸੀਚੇਵਾਲ ਬਾਬਾ ਜੀ ਹੋਣਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਚੋਹਾਈ ਸਤਵਾਰ। ਏਤੇ ਚਾਨਣ ਹੋਂਦਿਆ, ਏਤੇ ਚਾਨਣ ਹੋਂਦਿਆ। ਏਤੇ ਚਾਨਣ ਹੋਂਦਿਆ, ਏਤੇ ਚਾਨਣ ਹੋਂਦਿਆ। ਏਤੇ ਚਾਨਣ ਹੋਂਦਿਆ, ਏਤੇ ਚਾਨਣ ਹੋਂਦਿਆ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ। ਮੈਨੂੰ ਦਿਓ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ।
ਲਓ ਜੀ ਵਾਹਿਗੁਰੂ, ਹੁਣ ਜਾਣਾ ਨਗਰ ਕੀਰਤਨ ਸੁਲਤਾਨਪੁਰ। ਲਓ ਜੀ, ਫੁੱਲਾਂ ਦੀ ਵਰਖਾ ਕਰਤੀ ਹੈ ਭਲਵਾਨਾਂ ਨੇ।
ਹਾਂਜੀ, ਭੁੱਖ ਲੱਗ ਗਈ।
ਨਹੀਂ ਯਾਰ,
ਵਾਹਿਗੁਰੂ ਪ੍ਰਸ਼ਾਦ ਛਕੋ।
ਹੋਵੇ।
ਦੋ ਦੋ ਮੁੰਡੇ ਨੂੰ ਦਵੋ ਪਹਿਲਾਂ।
ਬਸ।
ਨਹੀਂ ਨਹੀਂ, ਤੋੜੇ ਆ।
ਆ ਇਹਦਾ ਵੀ ਦੇ ਦੋ ਚੱਕ।
ਲੈ ਬਈ, ਵਰਖਾ ਹੀ ਵਰਖਾ ਹੋ ਗਈ। ਇਹ ਨਾ ਫੁੱਲ ਚਾਹੀਦੇ ਆ। ਹਾਂਜੀ, ਲੈ ਫੋਟੋ ਖਿੱਚ ਦਿੰਦੇ। ਹੋ ਗਈ ਜੀ। ਹਾਂਜੀ, ਹੋਰ ਤਾਂ ਹੈ ਜੀ। ਲੈ ਵੀ ਲੱਕੀ, ਚਾਰ ਚਾਰ ਕੇਲੇ ਲਈ ਫਿਰਦਾ ਇਹਨੂੰ। ਲੈ ਬਈ, ਹਾਂ, ਸੈੱਟ ਆ।
ਕਿਰਪਾ ਮਾਲਕ ਦੀ।
ਲਓ ਜੀ ਵਾਹਿਗੁਰੂ, ਮੁੰਡਿਆਂ ਦੀ ਜ਼ਿਆਦਾ ਜ਼ਿੰਮੇਵਾਰੀ ਹੈ ਇੱਧਰ ਉੱਧਰ ਟ੍ਰੈਫਿਕ ਨੂੰ ਕੰਟਰੋਲ ਕਰਨਾ ਬਹੁਤ ਔਖਾ ਕੰਮ ਆ। ਹਾਂਜੀ, ਆ ਬਾਰ ਬਾਰ ਕਹੀ ਜਾਂਦਾ ਭੁੱਖ ਲੱਗੀ ਆ, ਖਾਈ ਜਾਂਦਾ, ਖਾਂਦਾ ਕਾਹਤੋਂ ਨਹੀਂ?
ਹਾਂਜੀ। ਮੈਂ ਕਹਿੰਦਾ ਜਾ ਕੇ ਸ਼ੇਕ ਬਣਾ ਕੇ ਪੀਨੇ ਆ ਯਾਰ, ਅੱਜ ਬਦਾਮ ਸੱਟਦੇ ਆ।
ਦੱਸ ਭਲਾ। ਲਿਆ ਫੜਾ, ਉਹ ਇੱਕ ਫੜਾ, ਮੈਂ ਹੁਣ ਦੋਨੇ। ਹਾਂ, ਉਹ ਸਾਰੇ ਚੱਕ ਲਏ ਆ।
ਅਸੀਂ ਚੱਲਦੇ ਆਂ ਫਿਰ, ਏਦਾਂ ਹੀ ਚੱਲਦੇ ਆ ਜੀ।
ਨੇਰੀ ਆਊਗੀ ਅੱਜ, ਕੇਲਿਆਂ ਦੀ ਨੇਰੀ ਲਿਆ ਗਈ।
ਹੂੰ, ਚਲੋ ਵਾਹਿਗੁਰੂ, ਵਧੀਆ, ਸਭ ਵਧੀਆ।
ਠੀਕ ਠਾਕ, ਘਰੇ ਪਰਿਵਾਰ ਠੀਕ ਆ?
ਹਾਂ, ਤੇ ਹੋਰ ਤਾਂ ਨਹੀਂ ਕੇਲੇ ਲੈਣੇ?
ਨਹੀਂ, ਬਸ ਬਸ।
ਔਰ ਰਮਨੀ ਖਾਂਦਾ ਨਹੀਂ? ਚਲੋ ਜੀ ਵਾਹਿਗੁਰੂ। ਚੱਲ ਵੇ ਲੱਕੀ, ਆਪਣਾ ਬੰਬੂ ਘਾਟ ਚੱਕੀ ਆ।
ਯੋਂਗਾ ਯੋਂਗਾ ਕੁੱਤੀ ਭਾਈ ਦੀ ਬਹੁਤ।
ਇਲੈਕਟ੍ਰਿਕ ਹੈ ਨਾ, ਬੈਟਰੀ ਬੈਟਰੀ ਹਮੇਸ਼ਾ ਜ਼ਿਆਦਾ ਭੱਜਦੀ ਹੁੰਦੀ ਆ।
ਯਾਰ।
ਆਨੰਦ ਮਾਣੋ ਨਗਰ ਕੀਰਤਨ ਦਾ, ਵਾਹਿਗੁਰੂ ਦਾ, ਸ਼ੁੱਧ ਹਵਾ ਦਾ, ਸ਼ਾਂਤੀ ਆ ਮਾਹੌਲ 'ਚ। ਚਲੋ ਚੱਲੀਏ।
ਹੁਣ ਧੋਣੀ ਆ, ਕਿੱਦਾਂ ਕਰਨੀ?
ਧੋਣੀ ਤਾਂ ਹੈਗੀ ਸੀ ਪਰ ਹੁਣ ਚੱਲ ਕੋਈ ਨਹੀਂ।
ਉਹ ਉੱਥੇ ਲਾ ਲਾ ਯਾਰ, ਧੋ ਦਿੰਦੇ ਆ।
ਹੁਣ ਆਪਾਂ ਚੱਲੀਏ। ਨਾ ਨਾ, ਹੁਣ ਨਹੀਂ ਧੋਣੀ, ਛੱਡ।
ਚੱਲ ਬੰਦ।
ਚਲੋ, ਕੀ ਕਹਿਣਾ ਚਾਹੂੰਗਾ?
ਬਸ ਓਕੇ, ਹੁਣ ਜਾ ਕੇ ਪਕੌੜੇ ਖਾਣੇ ਆ, ਬਾਬੇ ਸਿੱਧੇ ਚੱਲੀਏ।
ਹਾਂ, ਹੁਣ ਉੱਥੋਂ ਦਾ ਵਲੌਗ ਬਣਾਉਣਾ।
ਹਾਂ, ਉੱਥੇ ਚੱਲੀਏ ਹੁਣ।
ਚਲੋ ਠੀਕ ਹੈ ਜੀ।